ਬਸ ਸ਼ੁਕਰਾਨਾ ਕਰਨ ਆਏ ਆ ਮਹਾਰਾਜ ਸੱਚੇ ਪਾਤਸ਼ਾਹ ਦਾ, ਇੰਨੇ ਸੁੱਖ ਦਿੱਤੇ ਆ।
ਆਸ਼ੀਰਵਾਦ ਲੈਣ ਆਏ ਹਾਂ ਜੀ।
ਤੇ ਜਦੋਂ ਵੀ ਸਾਨੂੰ ਲੱਗਦਾ, ਲ- ਮਤਲਬ ਹਮੇਸ਼ਾ ਦਿਲਾਂ ਦੇ ਵਿੱਚ ਤਾਂ ਹੈ ਹੀ ਹੈ, ਪਰ ਜਦੋਂ ਵੀ ਟਾਈਮ ਮਿਲਦਾ, ਵਕਤ ਮਿਲਦਾ, ਜ਼ਰੂਰ ਆਈਦਾ, ਸ਼ੁਕਰਾਨਾ ਕਰੀਦਾ ਮਹਾਰਾਜ ਸੱਚੇ ਪਾਤਸ਼ਾਹ ਦਾ। ਇਹਨਾਂ ਦੀ ਅਪਾਰ ਕਿਰਪਾ ਹੈ, ਇਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਹਾਂ। ਹਾਂਜੀ।
ਕੀ ਨਵਾਂ ਲੈ ਕੇ ਆ ਰਹੇ ਮੈਮ?
ਨਵਾਂ ਚੱਲੀ ਜਾ ਰਿਹਾ, ਆਈ ਜਾ ਰਿਹਾ, ਪਤਾ ਲੱਗ ਹੀ ਜਾਂਦਾ ਜਦੋਂ ਆ ਜਾਂਦਾ।
ਮੈਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਦੇ ਬੜਾ ਵਧੀਆ ਉਪਰਾਲਾ ਕਰ ਨਸ਼ਿਆਂ ਦੇ ਖਿਲਾਫ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ।
ਹੂੰ।
ਜੇ ਨਸ਼ਾ ਖਤਮ ਹੋ ਜਾਊਗਾ ਸਾਡੇ ਪੰਜਾਬ 'ਚੋਂ, ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ।
ਮੈਮ, ਜਿਸ ਤਰ੍ਹਾਂ ਪੰਜਾਬੀ ਸਿਨੇਮੇ ਵਿੱਚ ਫਿਲਮਾਂ ਜਿਵੇਂ ਵੱਡੇ ਬਜਟ ਆਉਂਦੀਆਂ, ਜਿਵੇਂ ਕਈ ਇੱਕੋ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਫਿਲਮਾਂ ਰਿਲੀਜ਼ ਹੋ ਜਾਂਦੀਆਂ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ, ਜਿਵੇਂ ਕਈ ਫਿਲਮ ਦੇ ਬਜਟ ਪੂਰਾ ਪ੍ਰੋਪਰ ਨਹੀਂ ਹੁੰਦਾ?
ਮੈਨੂੰ ਇਹਨਾਂ ਮੁੱਦਿਆਂ 'ਤੇ ਮੈਨੂੰ ਜ਼ਿਆਦਾ ਨਹੀਂ ਪਤਾ, ਕਿਉਂਕਿ ਹਰ ਬੰਦਾ ਮਿਹਨਤ ਕਰਦਾ, ਕਿਸੇ ਦਾ ਕਿੰਨਾ ਬਜਟ ਹੈ, ਕਿਸੇ ਦਾ ਕਿੰਨਾ ਬਜਟ ਹੈ, ਠੀਕ ਹੈ। ਹਰ ਬੰਦਾ ਆਪਣੀ ਇੱਕ ਪਹੁੰਚ ਦੇ ਮੁਤਾਬਕ ਚੀਜ਼ ਬਣਾਉਂਦਾ। ਅਤੇ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਤੁਸੀਂ ਪਿਆਰ ਦਿਆ ਕਰੋ, ਦੇਖਿਆ ਕਰੋ, ਦੇਖਣ ਜਾਇਆ ਕਰੋ ਮੂਵੀਆਂ। ਚੰਗੀਆਂ ਮੂਵੀਆਂ ਤਾਂ ਹੀ ਬਣਨਗੀਆਂ ਜੇ ਤੁਸੀਂ ਸਾਰੇ ਜਾਣੇ ਪਿਆਰ ਦਿਓਗੇ।
ਇੰਦਰ ਭਾਜੀ, ਕੀ ਕਹਿਣਾ ਜੀ, ਪਰਿਵਾਰ ਸਮੇਤ ਤੁਸੀਂ ਅੱਜ ਨ- ਨ- ਹਰਿਮੰਦਰ ਸਾਹਿਬ ਪਹੁੰਚੇ,
ਬਸ ਜੀ, ਆਪਣੇ ਆਸ਼ੀਰਵਾਦ ਲੈਣ ਆਏ ਗੁਰੂ ਮਹਾਰਾਜ ਤੋਂ। ਹਮੇਸ਼ਾ ਜਦੋਂ ਵੀ ਮੌਕਾ ਮਿਲਦਾ ਆਈਦਾ ਤੇ ਬਸ ਸਾਰਿਆਂ ਨੂੰ ਇਹੀ ਆ ਵੀ ਜਦੋਂ ਟਾਈਮ ਮਿਲੇ ਜ਼ਰੂਰ ਦਰਸ਼ਨ ਕਰਨ ਆਇਆ ਕਰੋ।
ਕੀ ਅੱਜ ਅਰਦਾਸ ਬੇਨਤੀ ਕੀਤੀ ਜੀ ਹਰਿਮੰਦਰ ਸਾਹਿਬ?
ਬਸ ਸਰਬੱਤ ਦਾ ਭਲਾ ਮੰਗਿਆ ਜੀ, ਸ਼ੁਕਰਾਨਾ ਕੀਤਾ ਜੀ, ਬਸ ਇਹੀ ਸਾਡੀ ਅਰਦਾਸ ਹਮੇਸ਼ਾ ਇਹੀ ਹੁੰਦੀ ਹੈ ਸਾਰੇ ਪਰਿਵਾਰ ਦੀ।
ਸ਼ੁਕਰਾਨਾ ਕਰੀਦਾ, ਸਰਬੱਤ ਦਾ ਭਲਾ ਮੰਗੀਦਾ। ਬਸ ਸ਼ੁਕਰਾਨਾ ਕਰਨ ਆਏ ਆ ਮਹਾਰਾਜ ਸੱਚੇ ਪਾਤਸ਼ਾਹ ਦਾ, ਇੰਨੇ ਸੁੱਖ ਦਿੱਤੇ ਆ।
ਆਸ਼ੀਰਵਾਦ ਲੈਣ ਆਏ ਹਾਂ ਜੀ।
ਤੇ ਜਦੋਂ ਵੀ ਸਾਨੂੰ ਲੱਗਦਾ, ਲ- ਮਤਲਬ ਹਮੇਸ਼ਾ ਦਿਲਾਂ ਦੇ ਵਿੱਚ ਤਾਂ ਹੈ ਹੀ ਹੈ, ਪਰ ਜਦੋਂ ਵੀ ਟਾਈਮ ਮਿਲਦਾ, ਵਕਤ ਮਿਲਦਾ, ਜ਼ਰੂਰ ਆਈਦਾ, ਸ਼ੁਕਰਾਨਾ ਕਰੀਦਾ ਮਹਾਰਾਜ ਸੱਚੇ ਪਾਤਸ਼ਾਹ ਦਾ। ਇਹਨਾਂ ਦੀ ਅਪਾਰ ਕਿਰਪਾ ਹੈ, ਇਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਹਾਂ। ਹਾਂਜੀ।
ਕੀ ਨਵਾਂ ਲੈ ਕੇ ਆ ਰਹੇ ਮੈਮ?
ਨਵਾਂ ਚੱਲੀ ਜਾ ਰਿਹਾ, ਆਈ ਜਾ ਰਿਹਾ, ਪਤਾ ਲੱਗ ਹੀ ਜਾਂਦਾ ਜਦੋਂ ਆ ਜਾਂਦਾ।
ਮੈਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਦੇ ਬੜਾ ਵਧੀਆ ਉਪਰਾਲਾ ਕਰ ਨਸ਼ਿਆਂ ਦੇ ਖਿਲਾਫ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ।
ਹੂੰ।
ਜੇ ਨਸ਼ਾ ਖਤਮ ਹੋ ਜਾਊਗਾ ਸਾਡੇ ਪੰਜਾਬ 'ਚੋਂ, ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ।
ਮੈਮ, ਜਿਸ ਤਰ੍ਹਾਂ ਪੰਜਾਬੀ ਸਿਨੇਮੇ ਵਿੱਚ ਫਿਲਮਾਂ ਜਿਵੇਂ ਵੱਡੇ ਬਜਟ ਆਉਂਦੀਆਂ, ਜਿਵੇਂ ਕਈ ਇੱਕੋ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਫਿਲਮਾਂ ਰਿਲੀਜ਼ ਹੋ ਜਾਂਦੀਆਂ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ, ਜਿਵੇਂ ਕਈ ਫਿਲਮ ਦੇ ਬਜਟ ਪੂਰਾ ਪ੍ਰੋਪਰ ਨਹੀਂ ਹੁੰਦਾ?
ਮੈਨੂੰ ਇਹਨਾਂ ਮੁੱਦਿਆਂ 'ਤੇ ਮੈਨੂੰ ਜ਼ਿਆਦਾ ਨਹੀਂ ਪਤਾ, ਕਿਉਂਕਿ ਹਰ ਬੰਦਾ ਮਿਹਨਤ ਕਰਦਾ, ਕਿਸੇ ਦਾ ਕਿੰਨਾ ਬਜਟ ਹੈ, ਕਿਸੇ ਦਾ ਕਿੰਨਾ ਬਜਟ ਹੈ, ਠੀਕ ਹੈ। ਹਰ ਬੰਦਾ ਆਪਣੀ ਇੱਕ ਪਹੁੰਚ ਦੇ ਮੁਤਾਬਕ ਚੀਜ਼ ਬਣਾਉਂਦਾ। ਅਤੇ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਤੁਸੀਂ ਪਿਆਰ ਦਿਆ ਕਰੋ, ਦੇਖਿਆ ਕਰੋ, ਦੇਖਣ ਜਾਇਆ ਕਰੋ ਮੂਵੀਆਂ। ਚੰਗੀਆਂ ਮੂਵੀਆਂ ਤਾਂ ਹੀ ਬਣਨਗੀਆਂ ਜੇ ਤੁਸੀਂ ਸਾਰੇ ਜਾਣੇ ਪਿਆਰ ਦਿਓਗੇ।
ਇੰਦਰ ਭਾਜੀ, ਕੀ ਕਹਿਣਾ ਜੀ, ਪਰਿਵਾਰ ਸਮੇਤ ਤੁਸੀਂ ਅੱਜ ਨ- ਨ- ਹਰਿਮੰਦਰ ਸਾਹਿਬ ਪਹੁੰਚੇ,
ਬਸ ਜੀ, ਆਪਣੇ ਆਸ਼ੀਰਵਾਦ ਲੈਣ ਆਏ ਗੁਰੂ ਮਹਾਰਾਜ ਤੋਂ। ਹਮੇਸ਼ਾ ਜਦੋਂ ਵੀ ਮੌਕਾ ਮਿਲਦਾ ਆਈਦਾ ਤੇ ਬਸ ਸਾਰਿਆਂ ਨੂੰ ਇਹੀ ਆ ਵੀ ਜਦੋਂ ਟਾਈਮ ਮਿਲੇ ਜ਼ਰੂਰ ਦਰਸ਼ਨ ਕਰਨ ਆਇਆ ਕਰੋ।
ਕੀ ਅੱਜ ਅਰਦਾਸ ਬੇਨਤੀ ਕੀਤੀ ਜੀ ਹਰਿਮੰਦਰ ਸਾਹਿਬ?
ਬਸ ਸਰਬੱਤ ਦਾ ਭਲਾ ਮੰਗਿਆ ਜੀ, ਸ਼ੁਕਰਾਨਾ ਕੀਤਾ ਜੀ, ਬਸ ਇਹੀ ਸਾਡੀ ਅਰਦਾਸ ਹਮੇਸ਼ਾ ਇਹੀ ਹੁੰਦੀ ਹੈ ਸਾਰੇ ਪਰਿਵਾਰ ਦੀ।
ਸ਼ੁਕਰਾਨਾ ਕਰੀਦਾ, ਸਰਬੱਤ ਦਾ ਭਲਾ ਮੰਗੀਦਾ। ਬਸ ਸ਼ੁਕਰਾਨਾ ਕਰਨ ਆਏ ਆ ਮਹਾਰਾਜ ਸੱਚੇ ਪਾਤਸ਼ਾਹ ਦਾ, ਇੰਨੇ ਸੁੱਖ ਦਿੱਤੇ ਆ।
ਆਸ਼ੀਰਵਾਦ ਲੈਣ ਆਏ ਹਾਂ ਜੀ।
ਤੇ ਜਦੋਂ ਵੀ ਸਾਨੂੰ ਲੱਗਦਾ, ਮਤਲਬ ਹਮੇਸ਼ਾ ਦਿਲਾਂ ਦੇ ਵਿੱਚ ਤਾਂ ਹੈ ਹੀ ਹੈ, ਪਰ ਜਦੋਂ ਵੀ ਟਾਈਮ ਮਿਲਦਾ, ਵਕਤ ਮਿਲਦਾ, ਜ਼ਰੂਰ ਆਈਦਾ, ਸ਼ੁਕਰਾਨਾ ਕਰੀਦਾ ਮਹਾਰਾਜ ਸੱਚੇ ਪਾਤਸ਼ਾਹ ਦਾ। ਇਹਨਾਂ ਦੀ ਅਪਾਰ ਕਿਰਪਾ ਹੈ, ਇਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਹਾਂ। ਹਾਂਜੀ।
ਕੀ ਨਵਾਂ ਲੈ ਕੇ ਆ ਰਹੇ ਨੇ?
ਨਵਾਂ ਚੱਲੀ ਜਾ ਰਿਹਾ, ਆਈ ਜਾ ਰਿਹਾ, ਪਤਾ ਲੱਗ ਹੀ ਜਾਂਦਾ ਜਦੋਂ ਆ ਜਾਂਦਾ।
ਮੈਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਦੇ ਬੜਾ ਵਧੀਆ ਉਪਰਾਲਾ ਕਰ ਨਸ਼ਿਆਂ ਦੇ ਖਿਲਾਫ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ।
ਹੂੰ।
ਜੇ ਨਸ਼ਾ ਖਤਮ ਹੋ ਜਾਊਗਾ ਸਾਡੇ ਪੰਜਾਬ 'ਚੋਂ, ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ।
ਮੈਮ, ਜਿਸ ਤਰ੍ਹਾਂ ਪੰਜਾਬੀ ਸਿਨੇਮੇ ਵਿੱਚ ਫਿਲਮਾਂ ਜਿਵੇਂ ਵੱਡੇ ਬਜਟ ਬਣਾਉਂਦੀਆਂ, ਜਿਵੇਂ ਕਈ ਇੱਕੋ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਫਿਲਮਾਂ ਰਿਲੀਜ਼ ਹੋ ਜਾਂਦੀਆਂ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ, ਜਿਵੇਂ ਕਈ ਫਿਲਮ ਦੇ ਬਜਟ ਪੂਰਾ ਪ੍ਰੋਪਰ ਨਹੀਂ ਹੁੰਦਾ?
ਮੈਨੂੰ ਇਹਨਾਂ ਮੁੱਦਿਆਂ 'ਤੇ ਮੈਨੂੰ ਜ਼ਿਆਦਾ ਨਹੀਂ ਪਤਾ, ਕਿਉਂਕਿ ਹਰ ਬੰਦਾ ਮਿਹਨਤ ਕਰਦਾ, ਕਿਸੇ ਦਾ ਕਿੰਨਾ ਬਜਟ ਹੈ, ਕਿਸੇ ਦਾ ਕਿੰਨਾ ਬਜਟ ਹੈ, ਠੀਕ ਹੈ। ਹਰ ਬੰਦਾ ਆਪਣੀ ਇੱਕ ਪਹੁੰਚ ਦੇ ਮੁਤਾਬਕ ਚੀਜ਼ ਬਣਾਉਂਦਾ ਅਤੇ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਤੁਸੀਂ ਪਿਆਰ ਦਿਆ ਕਰੋ, ਦੇਖਿਆ ਕਰੋ, ਦੇਖਣ ਜਾਇਆ ਕਰੋ ਮੂਵੀਆਂ। ਚੰਗੀਆਂ ਮੂਵੀਆਂ ਤਾਂ ਹੀ ਬਣਨਗੀਆਂ ਜੇ ਤੁਸੀਂ ਸਾਰੇ ਜਾਣੇ ਪਿਆਰ ਦਿਓਗੇ।
ਇੰਦਰ ਭਾਜੀ, ਕੀ ਕਹਿਣਾ ਜੀ, ਪਰਿਵਾਰ ਸਮੇਤ ਤੁਸੀਂ ਅੱਜ ਨ- ਨ- ਹਰਿਮੰਦਰ ਸਾਹਿਬ ਪਹੁੰਚੇ,
ਬਸ ਜੀ, ਆਪਣੇ ਆਸ਼ੀਰਵਾਦ ਲੈਣ ਆਏ ਗੁਰੂ ਮਹਾਰਾਜ ਤੋਂ। ਹਮੇਸ਼ਾ ਜਦੋਂ ਵੀ ਮੌਕਾ ਮਿਲਦਾ ਆਈਦਾ ਤੇ ਬਸ ਸਾਰਿਆਂ ਨੂੰ ਇਹੀ ਆ ਵੀ ਜਦੋਂ ਟਾਈਮ ਮਿਲੇ ਜ਼ਰੂਰ ਦਰਸ਼ਨ ਕਰਨ ਆਇਆ ਕਰੋ।
ਕੀ ਅੱਜ ਅਰਦਾਸ ਬੇਨਤੀ ਕੀਤੀ ਜੀ ਹਰਿਮੰਦਰ ਸਾਹਿਬ?
ਬਸ ਸਰਬੱਤ ਦਾ ਭਲਾ ਮੰਗਿਆ ਜੀ, ਸ਼ੁਕਰਾਨਾ ਕੀਤਾ ਜੀ, ਬਸ ਇਹੀ ਸਾਡੀ ਅਰਦਾਸ ਹਮੇਸ਼ਾ ਇਹੀ ਹੁੰਦੀ ਹੈ ਸਾਰੇ ਪਰਿਵਾਰ ਦੀ।
ਸ਼ੁਕਰਾਨਾ ਕਰੀਦਾ, ਸਰਬੱਤ ਦਾ ਭਲਾ ਮੰਗੀਦਾ। <laughs>